ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ Iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ ਪੰਜਾਬੀ ਇੰਡਸਟਰੀ ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ Iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ Iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ Iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ Iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ ਪੰਜਾਬੀ ਇੰਡਸਟਰੀ ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ Iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ Iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ Iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ Iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ punjabiindustry ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ punjabiindustry ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ punjabiindustry ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ punjabiindustry ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ punjabiindustry ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ।
ਉਹਨਾਂ ਦੇ ਬਿਆਨ ਦੀ ਪੰਜਾਬੀ ਇੰਡਸਟਰੀ ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤਾਂ ਅੰਦਾਜ਼ੇ ਹੈ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ punjabiindustry ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ punjabiindustry ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤਾਂ ਅੰਦਾਜ਼ੇ ਹੈ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਅਸਰ ਮਨੋਰੰਜਨ ਜਗਤ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ। ਇਸ ਵਿਚਾਲੇ ਪਾਕਿਸਤਾਨੀ ਐਕਟਰ iftikharthakur ਦੇ ਵੱਲੋਂ ਭਾਰਤ ਦੇ ਵਿਰੁੱਧ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਜਦੋਂ ਉਹਨਾਂ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ punjabiindustry ਦੇ ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਕਾਫੀ ਰੋਸ ਪਾਇਆ ਗਿਆ। ਉਹਨਾਂ ਦੇ ਬਿਆਨ ਦੀ punjabiindustry ਦੇ ਵੱਲੋਂ ਸਖਤ ਨਿਖੇਧੀ ਕੀਤੀ ਗਈ ਅਤੇ ਪੰਜਾਬੀ ਅਦਾਕਾਰ Binnu Dhillon ਦੇ ਵੱਲੋਂ ਵੀ ਉਹਨਾਂ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ। ਉਹਨਾਂ ਦੇ ਵੱਲੋਂ iftikharthakur ਦਾ Bycott ਕੀਤਾ ਗਿਆ ਅਤੇ ਕਿਹਾ ਕਿ ਮੈਂ ਅਜਿਹੇ ਵਿਅਕਤੀ ਦੇ ਨਾਲ ਕਦੇ ਕੰਮ ਨਹੀਂ ਕਰਾਂਗਾ ਜੋ ਸਾਡੇ ਦੇਸ਼ ਦਾ ਵਿਰੋਧੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। Binnu Dhillon ਨੇ ਸਪਸ਼ਟ ਕੀਤਾ ਕਿ ਉਹ Iftikharthakur ਦੇ ਨਾਲ ਭਵਿੱਖ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਇਸ ਬਿਆਨ ਤੋਂ ਬਾਅਦ Iftikharthakur ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਮੂੰਹ ਹੀ ਨਹੀਂ ਹੈ Bycott ਕਰਨ ਵਾਲਾ, ਤੁਸੀਂ Bycott ਕਰਨ ਵਾਲੇ ਕੌਣ ਹੋ? Bycott ਤਾਂ ਅਸੀਂ ਕਰਾਂਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਪਹਿਲਾ ਬੰਦਾ ਹਾਂ ਜਿਸ ਨੇ ਇਹ ਉਪਰਾਲਾ ਪਾਇਆ ਸੀ, ਮੈਂ ਹੀ ਉਹ ਬੰਦਾ ਸੀ ਜਿਸ ਨੇ ਦੋਨਾਂ ਪੰਜਾਬ ਦੀ ਕੋਲੈਬੋਰੇਸ਼ਨ ਕਰਵਾਈ ਸੀ ਅਤੇ ਇਸ ਨੂੰ ਮੈਂ ਹੀ ਬੰਦ ਕਰ ਸਕਦਾ ਸੀ ਕਿਉਂਕਿ ਇਸ ਦਾ ਪਾਸਵਰਡ ਹੀ ਮੇਰੇ ਕੋਲ ਸੀ ਅਤੇ ਉਹ ਮੈਂ ਹੁਣ ਲਾ ਦਿੱਤਾ ਹੈ ਅਤੇ ਹੁਣ ਇਹ ਸਿਸਟਮ ਬੰਦ ਹੋ ਚੁੱਕਿਆ ਹੈ। ਮਤਲਬ ਕਿ ਹੁਣ ਇਹਨਾਂ ਦੋਨਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਜੇ ਦੀਆਂ ਫਿਲਮਾਂ ਦੇ ਵਿੱਚ ਦੇਖਣ ਨੂੰ ਸਾਨੂੰ ਹੁਣ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦਾ ਇਹ ਵਿਵਾਦਿਤ ਬਿਆਨ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ।